ਦੇ ਪਰਾਲੇ ਤਹਿਤ ਨਾਮ ਨੰਪੇ ਹੋਈ ਮਾਨ ਜੀ ਆਓ ਜੀ ਹਾਂ ਜੀ ਸਾਡੀ ਇਹ ਕਰਦੇ ਪਰਾਲੇ ਜੀ ਕੋਈ ਵੀ ਰਹਿਣਾ ਆਪਣੀ ਸਾਡੀ ਕੀ ਸਾਡੀ ਪਰਾਲੇ ਦੀ ਸਾਡੇ ਉਹਨਾਂ ਦੇ ਨਾਮ ਸਤਿ ਸ੍ਰੀ ਅਕਾਲ ਮਾਣ ਦੇ ਕੰਟੀ ਫ੍ਰੀਕਟ ਤੋਂ ਆਪਣੇ ਜੁਗਾਇਤ ਸਚੀ ਦੇ ਤੌਰ ਤੇ ਜਾਣਦੇ ਆਏ ਆਓ ਆਓ ਜੀ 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 ਜਿੰਨਾ ਫੋਟੋ ਚਾਹੀਏ ਕਿੱਥੇ ਜਿੰਨਾ ਤੇ ਆਪਣੇ ਮਨਪਸੰਦ ਦੇ ਲਿਖਿਓ ਦੀ ਦਰਬਾਰ ਦੀ ਅਰੰਭਤਾ ਕੀਤੀ ਹੈ ਹੁਣ ਮੈਂ ਬੇਨਤੀ ਕਰੂੰਗਾ ਮੇਰੇ ਵੱਡੇ ਵੀਰ ਸਰਦਾਰ ਕੋਪੀ ਸਿੰਘ ਜੀ ਕਾੜੋ ਜੋ ਸਾਡੀ ਹਾਰਦਿਕ ਜੀ ਹੈ ਇਹ ਸ਼ਬਦ ਕਹਿਣਗੇ ਸਰਦਾਰ ਕੋਪੀ ਸਿੰਘ ਜੀ ਕਾੜੋ ਗੁੜੀ ਦੀਬ ਸੱਜਣ ਸੰਗਿਆ ਇਹ ਚੌਕ ਦੀ ਸੈਰ ਕਰਾਉਨੇ ਆ ਤੇ ਸੁਣਿਓ ਜਰਾ ਬਈ ਚੰਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ ਚੰਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ ਜਿੱਥੇ ਸਿੱਖੀ ਦਾ ਇਮਤਿਹਾਨ ਹੋ ਰਿਹਾ ਜਿੱਥੇ ਰਾਮ ਦੇ ਜੁਰਮ ਦੀ ਹੱਦ ਹੋ ਗਈ ਦੇਖ ਕੇ ਕਿ ਧਰਤ ਤੇ ਅਸਮਾਨ ਹੋ ਰਿਹਾ ਦੋ ਅਥੰਮਾ ਨਾ ਮਤੀ ਦਾਸ ਬੰਨਿਆ ਆਰਾ ਦਿਖਾ ਕੇ ਉਹਨੂੰ ਡਰਾਉਣ ਲੱਗੇ ਤਿੱਖੇ ਦੰਦਿਆ ਜੀਰ ਤਫਾੜ ਕਰ ਦੂ ਕਿ ਕਿ ਸਿੱਧਕ ਸਿੱਖ ਦਾ ਅਜਮਾਉਣ ਲੱਗੇ ਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ ਭਾਈ ਮਤੀਦਾਸੀ ਕੋ ਕਹਿੰਦੇ ਆ ਔਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ ਤੇਰੇ ਗੰਦੇ ਨਹੀਂ ਮੈਨੂੰ ਡਰਾ ਸਕਦੇ ਹੱਕ ਸੱਚ ਲਈ ਲੜਨਾ ਜਾਣਦੇ ਜੋ ਉਹਦੇ ਸਿੱਧਕ ਨੂੰ ਨਹੀਂ ਪਟਾ ਸਕਦੇ ਆਰਾ ਰੱਖਿਆ ਜੋਧੇ ਦੇ ਸਿਰ ਉੱਤੇ ਲਾਲੀ ਚਿਹਰੇ ਤੇ ਹੋਰ ਸੀ ਹੋਰ ਚੜ ਗਈ ਆਰਾ ਰੱਖਿਆ ਜਾਂ ਜੋਧੇ ਦੇ ਸਿਰ ਉੱਤੇ ਲਾਲੀ ਚਿਹਰੇ ਤੇ ਰਹੀ ਸੀ ਹੋਰ ਚੜਦੀ ਮਤੀ ਦਾਸ ਉਹ ਚੀਰ ਤੋ ਫਾੜ ਕਰਤਾ ਤੇ ਕੱਟੀ ਜੁਬਾਨ ਵੀ ਜਪਜੀ ਦਾ ਰਹੀ ਪਾਠ ਕਰਦਾ ਕਹਿੰਦੇ ਨੇ ਕਿ ਜੇ ਕਹਿੰਦੇ ਨੇ ਕਿ ਜਦੋਂ ਭਾਈ ਮਤੀ ਦਾਸ ਨੂੰ ਚੀਰਿਆ ਗਿਆ ਸੀ ਤਾਂ ਚੀਰ ਤੇ ਚੀਰ ਤੇ ਜੁਬਾਨ ਵੀ ਦੋ ਟੋਟੇ ਹੋਈ ਤੇ ਇਧਰ ਦੀ ਜੁਬਾਨ ਵੀ ਤੇ ਉਧਰ ਦੀ ਜੁਬਾਨ ਚੋਂ ਜਪਜੀ ਸਾਹਿਬ ਦੀ ਬਾਣੀ ਉਚਰਦੀ ਰਹੀ ਸੀ ਠੀਕ ਹੈ ਜੀ ਉਸ ਤੋਂ ਬਾਅਦ ਅੱਗੇ ਚੱਲੀਏ ਇਹ ਦੇਖ ਔਰੰਗਾ ਪੜਕੁਠਿਆ ਕਹਿੰਦਾ ਸਿੱਖੀ ਦਾ ਨਾਮ ਮਿਟਾ ਦਈਏ ਇਹ ਦੇਖ ਔਰੰਗਾ ਪੜਕੁਠਿਆ ਕਹਿੰਦਾ ਮੇਰੇ ਮਹਿਬੂਬ ਦੀ ਚਿੱਠੀ ਤੁਸੀਂ ਸੁਣਨੇ 'ਚ ਮੜ ਦਿੱਤੀ ਧੜਕਣ ਅਗੰਮੀ ਚਮਕਦੇ ਪੱਥਰ ਤੇ ਜੜ ਦਿੱਤੀ ਮੈਨੂੰ ਯਾਦ ਹੈ ਮੇਰੇ ਮਹਿਬੂਬ ਨੇ ਇੱਕ ਦਿਨ ਮੇਰੇ ਕੱcke ਜੇ ਘਰ ਵਿੱਚ ਰੁੱਖਾ ਮਿੱਠਾ ਭੋਜਨ ਕਰਿਆ। ਕਿਆ ਬਾਤ। ਫਿਰ ਨੀਚਾ ਅੰਦਰ ਨੀਚਾ ਦੁੱਖ ਖੰਡੋ ਦੁਖੀਆਂ ਦੇ ਛੇਵੇਂ ਗੁਰ ਨੇ ਆਖ ਸੁਨਾਇਆ। ਦਗਨ ਹੁਰੀ ਤੇਰੇ ਤੋਂ ਆਪ ਸਮਾਰੇ ਸਦਕੇ ਜਾਈਏ ਗੁਰ ਤੇਗ ਬਹਾਦਰ ਜੀ। ਮੇਰੀ ਵਤੂ ਪ੍ਰੋਫੈਸਰ ਮਨੀਪਾਲ ਬਾਲਵਲੋਂ ਸਤਿਕਾਰ ਫਰੀਦ ਬਖਸ਼ੇ ਕਾਜ਼ੀ ਆਪਣੀ ਰਚਨਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕੁਝ ਥੀ ਗੱਲਾਂ ਆਪ ਸਭ ਦੀ ਨਾਲ ਸਾਂਝੀਆਂ ਕਰਨੇ ਚਾਹੁੰਦੀ ਆ ਕਿ ਇੱਕ ਵਿਦਿਆਰਥਣ ਤੋਂ ਲੈ ਕੇ ਪ੍ਰੋਫੈਸਰ ਤੱਕ ਦੇ ਸਫਲ ਬਾਦੀ ਸੋ ਜਦੋਂ ਮੈਂ ਵਿਦਿਆਰਥਣ ਸੀ ਕਿ ਵਿਦਤ ਨੇ ਸੀਨੀਅਰ ਕੈਂਡੀ ਪਬਲਿਕ ਸਕੂਲ ਕੋਟਾ ਸੁਲਤਾਨ ਸਿੰਘ ਦੀ ਸੋ ਇੱਥੇ ਅਕਸਰ ਮੈਂ ਆਇਆ ਕਰਦੀ ਸੀ ਫਾਸ਼ਨ ਪ੍ਰਤੀ ਯੋਗਤਾ ਵਿੱਚ ਕਈ ਵਾਰ ਤਾਂ ਮੇਰੇ ਨਾਮ ਦੀ ਸਾਥੀ ਕਰਕੇ ਲੈ ਕੇ ਗਈਆਂ ਇਸੋ ਸੋ ਅੱਜ ਮੈਂ ਬਹੁਤ ਹੀ ਮਾਣ ਮਹਿਸੂਸ ਕਰ ਰਹੀ ਹਾਂ ਫਤਿਹ ਉਸ ਦੀ ਜਗਤ ਚੋ ਫਤਿਹ ਜਿਸ ਦੀ ਜ਼ਬਾਨ ਜੋ ਹਤੇ ਉਸ ਦੀ ਮੈਦਾਨ ਜੋ ਹਤੇ ਆਓ ਗੁਰੂ ਪਿਤਾ ਦੀ ਬਖਸ਼ੀ ਹੋਈ ਫਤੇ ਦੀ ਸਾਂਝ ਪਾਈਏ ਗਾਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਆ ਸਰਦਾਰ ਨਵਜੋਤ ਸਿੰਘ ਫੰਗੂ ਜੀ ਦਾ ਜਿਨ੍ਹਾਂ ਨੇ ਸਨੇਹਾ ਭੇਜਿਆ ਤੇ ਅੱਜ ਬਹੁਤ ਹੀ ਸਮਾਂ ਵੇਦਾ ਸੀ ਕਿ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਮੇਰੇ ਮਾਸੀ ਜੀ ਨੇ ਉਹਨਾਂ ਦਾ ਭੋਗ ਲਈਏ ਤੇ ਤੁਖੜੀ ਦੁਨੀਆ ਤੁਹਾਨੂੰ ਜਾਣਦੀ ਆਉਂ ਚਾਉਂ ਚਾਉਂ 6 ਸੋਹਣੀ ਸੰਭਾਲ ਸੰਭਾਲ ਹੁੰਦੀ ਚਲਾਉਂਦੇ ਨੇ ਸਾਡੇ ਆਸ਼ ਬੁੱਢੇ ਜੀ ਅਸੀਂ ਈਰਖਾ ਦੇ ਮਾਰੇ ਹੋਈ ਸੜੇ ਹੰਕਾਰ ਦੇ ਹਾਂ ਅਸੀਂ ਈਰਖਾ ਦੇ ਮਾਰੇ ਹੋਏ ਸੜੇ ਹੰਕਾਰ ਦੇ ਹਾਂ ਮੈਂ ਨਹੀਂ ਕਹਿੰਦਾ ਇਹ ਮੈਂ ਨਹੀਂ ਕਹਿੰਦਾ ਸੱਚ ਇਹ ਸੁਣਾਇਆ ਨਵੇਂ ਬਾਦਸ਼ਾਹ ਨੇ ਗੁਰੂ ਰਾਮਦਾਸ ਦੇ ਕਰਨ ਸੀ دیدار ਪੁਜੇ ਗੁਰੂ ਰਾਮ ਗੁਰੂ ਫਤੇ ਪ੍ਰਵਾਨ ਕਰਿਓ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਛੱਤੇ ਅ ਇਸ ਸਮਾਗਮ ਦੇ ਵਿੱਚ ਮੇਰੇ ਦੋਸਤੋ ਅ ਗੁਰਿੰਦਰ ਸਾਹਿਬ ਜੀ ਮੈਂ ਤੁਹਾਨੂੰ ਇੱਕ ਗੱਲ ਸਾਂਝ ਕਰਨੀ ਚਾਹੁੰਦਾ ਹਾਂ ਕਿ ਇਸ ਥਾਂ ਤੇ ਆਪਾਂ ਬੈਠੇ ਹਾਂ ਮਰੀਖੇ ਤੇ ਉਸ ਤੋਂ ਥੋੜੀ ਦੂਰ ਇੱਕ ਸਾਡੇ ਪਿੰਡ ਆ ਕੇ ਦਿਵਾਲੀ ਜਿੱਥੇ ਇੱਕ ਬਹੁਤ ਗੁਰੂ ਸਾਹਿਬ ਨੋ ਮਛੀ ਸ਼ੋਈ ਫਤੇ ਦਾ ਆਪਾ ਸਾਡ ਕੋਲ ਨਾ ਵਾਰੀ ਗੁਰਜੀਕਾ ਖਲਸਾ ਵਾਹਿਗੁਰੂ ਜੀ ਦੀ ਫਤੇ ਆਪਾਂ ਸਾਰੇ ਸਾਧ ਸੰਗਤ ਨੂੰ ਇੱਕ ਬਾਤ ਦਗੀ ਦੀ 350 ਸਾਲਾ ਸਤਾਪਦੀ ਨੂੰ ਇਹ ਪੁਰਲੀਆਂ ਤੋਂ ਜਿਹੜੇ ਬਾਪੂ ਬਣਦੇ ਆ ਉਸ ਤੋਂ ਵੱਧ ਤੋਂ ਸੋਹਣੇ ਮਾਂ ਸਭ ਤੋਂ ਸੋਹਣੀ ਮਾਂ ਸਭ ਤੋਂ ਸੋਹਣੀ ਜੁਨੇ ਬੇਤੀ ਗੰਗਾ ਪ੍ਰਿੰਸੀਪਲ ਸਰ ਤੋਂ ਜੀ ਦੇ ਪ੍ਰਸਾਦ ਨੂੰ ਦੋ ਮੈਸੇਜ ਹੋਣਾ ਕੋਣਾ ਦਾਮ ਸੈਕੀਪ ਸਾਹਿਬ ਜੀ ਆਉਂਦਾ ਜੁਤ ਸਿੰਘ ਸੱਜਣ ਸਿੰਘ ਜੀ ਨੂੰ ਸੁਣ ਲੈ ਤੇ ਤੁਹਾਨੂੰ ਉਹਨਾਂ ਦੇ ਵਿੱਚੋਂ ਪਾਸਟਰ ਆ ਬਜਾਏਗਾ ਜੇ ਕਿਸੇ ਨੇ ਮਹੱਤਵਪੂਰਨ ਗੱਲ ਕਰਨੀ ਹੋਵੇ ਤੇ ਫਿਰ ਮਾਰ ਲਵੇ ਤੁਹਾਨੂੰ ਇਸਕ ਮਜਾਜੀ ਤੇ ਇਸਕ ਕੀਤੀ ਉਹਨਾਂ ਦੀਆਂ ਸਹਿਰਾਂ ਦੇ ਵਿੱਚੋਂ ਦੋਵੇਂ ਚੀਜ਼ਾਂ ਲੱਭ ਜਾਣਗੀਆਂ ਅੱਜ ਸਰ ਡਾਕਟਰ ਦਵਿੰਦਰ ਸ਼ਾਹੀ ਮਾਂ ਦੀ ਪੱਕੀ ਰੋਟੀ ਦਾ ਗੀਤ ਹੈ ਜੀ ਮਾਂ ਦੀ ਪੱਕੀ ਰੋਟੀ ਖਾਣ ਤੋਂ ਚੁੱਪ ਕਰਕੇ ਕੋਲ ਕਿਸੇ ਦੇ ਰੋਟੀ ਜਾਂ ਫਿਰ ਮਾਂ ਨਹੀਂ ਹੁੰਦੀ ਕੀ ਕਰਨਾ ਏ ਉਸਿਆ ਉਸਿਆ ਮਹਿਲਾ ਨੂੰ ਕੀ ਕਰਨਾ ਏ ਉਸਿਆ ਉਸਿਆ ਦੋਸਤੋ ਇਸ ਕੋ ਨੈਕ ਵਿਚਾਰ ਕੀ ਜੀ ਕਰਦੇ ਆ ਕਿ ਕਦੇ ਅੱਧੀ ਪਦਾਰਥਵਾਦੀ ਯੋਗਤਾ ਦੀ ਗੱਲ ਕਰੀ ਇਹ ਨਾ ਹਰ ਗੱਲ ਵਿੱਚ ਪੈਸਾ ਆ ਗਿਆ ਕਦੇ ਕਿਸੇ ਨੇ ਇਹ ਸੁਣਿਆ ਕਿ ਕਿਸੇ ਨੇ ਆਪਣੀ ਹਕਕਤਾਂ ਦੇ ਅੱਗੇ ਲੇ ਕੇ ਲਾਇਆ ਹੋਵੇ ਕਿ ਅਸੀਂ ਮੰਗਦੇ ਨਹੀਂ ਜੋ ਤੇ ਖੁਦ ਆਨ ਮੰਦੀ ਹੈ ਸਾਨੂੰ দান ਦੀ ਲੋੜ ਨਹੀਂ ਕਿਉਂਕਿ ਮੇਰੀ ਸੰਸਥਾ ਗੁਰੂ ਨਾਨਕ ਦੀ ਕਿਰਤ ਕਮਾਈ ਵਿੱਚ ਚੱਲਦੀ ਆ ਕਦੀ ਦੇਖਿਆ ਕਦੀ ਸੁਣਿਆ ਕਿਸੇ ਨੇ ਪਰ ਇੱਕ ਸੰਸਥਾ ਦਾ ਜਿਹਦੀ ਪੂਰੇ ਵਰਲਡ ਦੇ ਵਿੱਚ ਇੱਕੋ ਇੱਕ ਸੰਸਥਾ ਹੈ ਬਾਬਾ ਆਇਆ ਸਿੰਘ ਦੀ ਰਿਆੜ ਕੀ ਚਾਲ ਹੈ ਤੁਹਾਨੂੰ ਇਹ ਪਿਆਰ ਦਿੱਤੀ ਕਿ ਪਾਸਰਟਿਕ ਜੀ ਨੂੰ ਅੱਜ ਸਵਾਗਤ ਕਰਦੇ ਆ ਅੱਜ ਦੇ ਪ੍ਰੋਗਰਾਮ ਸਪਾਸਰਟਿਕ ਦੀ ਜੋ ਆਪਣਾ ਟੀਮ ਦੀ ਸਨਮਾਨ ਕਰਕੇ ਆਇਆ ਕਿਉਂਕਿ ਇਹੋ ਜੀ ਸ਼ਖਸੀਅਤ ਦੇ ਦਰਸ਼ਕ ਕਰਨਾ ਵੀ ਇੱਕ ਵੱਡੀ ਉਪਲਬਧੀ ਹੁੰਦੀ ਹੈ ਤੇ ਅੱਜ ਉਹ ਉਪਲਬਧੀ ਸਾਨੂੰ ਲਈ ਹੈ ਕਿਉਂਕਿ ਸਕੂਲ ਦੇ ਵਿੱਚ ਕੋਈ ਟੀਚਰ ਨਹੀਂ ਹੈ ਐਵੇਂ ਤੱਕ ਦੀਆਂ ਕਲਾਸਾਂ ਜੀ ਪਲੇਟੈਂਟ ਹੱਕ ਤੋਂ ਸਕੂਲ ਵਿੱਚ ਕੋਈ ਟੀਚਰ ਨਹੀਂ ਐ ਪ੍ਰਿੰਸੀਪਲ ਹੀ ਹੈ ਉਹ ਵੀ ਪ੍ਰਿੰਸੀਪਲ ਵੀ ਜਿਹੜਾ ਨਾ ਸੇਵਾਦਾਰਾਂ ਨੂੰ ਕੰਮ ਕਰਦੇ ਤੇ ਦੇ ਬੂਟਿਆਂ ਨੂੰ ਪਾਣੀ ਪਹੁੰਚਵਾ ਕਦੇ ਖਰਚ ਧੋ ਰਿਆ ਹੁੰਦਾ ਤੇ ਇੰਨਾ ਕਿ ਨਮਾਣਾ ਬਣ ਕੇ ਉਹ ਸੇਵਾ ਕਰ ਰਿਹਾ ਤੇ ਵਿਦਿਆਰਥੀ ਹੀ ਵਿਦਿਆਰਥੀਆਂ ਨੂੰ ਉੱਥੇ ਪਹੁੰਚਾਉਂਦੇ ਨੇ ਤੇ ਬੜੀ ਵੱਡੀ ਗੱਲ ਆ ਕਿ ਜਿੰਨਾ ਖਰਚਾ ਜਿਹੜਾ ਅਸੀਂ ਟੀਚਰਾਂ ਦੀ ਲੜਖਾਵਤ ਤੇ ਖਰਚੋਣਾ ਬੱਚੇ ਦੀ ਪੜਾਈ ਤੇ ਖਰਚੀ ਹੁੰਦਾ ਬੱਚੇ ਦੇ ਰੋਸ਼ਨ ਤੋਂ ਇੱਕ ਹੀ ਗੱਲ ਚੁੰਦਾ ਇਹ ਪ੍ਰਿੰਸੀਪਲ ਸਾਹਿਬ ਦੀ ਸੋਚ ਹੈ ਤੇ ਇਸ ਕਰਕੇ ਮੈਂ ਜੀਵਨ ਅਖਸਰ ਇੱਕ ਦੂਰ ਦੂਰ ਤੱਕ ਵੀ ਚੀਜ਼ਾਂ ਤੇ ਕੋਲ ਪਹੁੰਚੇ ਨੇ ਜੀਵਨ ਅਖਸਰ ਤੇ ਪਸਪਾ ਸਾਹਿਬ ਜੀ ਸਾਡੇ ਕੋਲ ਪਹੁੰਚੇ ਨੇ ਸਮਾਗ ਸ਼ਹਿਰ ਦੇ

ਅਜੇ ਨਾ ਬੱਤਿਆਂ ਨੂੰ ਇਹ ਕਬੀ ਸੁਣਾਉਣਾ ਦੇ ਨੇ ਇਹਨਾਂ ਕਿਹੜਾ ਬੀ ਬੀਜਾ ਦਾ ਮਾਪਿਆਂ ਨੂੰ ਸਮਝ ਰੱਖਣੀ ਨਾ ਸਮਾਜ ਨੂੰ ਸਮਝ ਰੱਖਣੀ ਆ ਕਿਉਂਕਿ ਮਾਪੇ ਨਹੀਂ ਜਾਣਦੇ ਐਜੂਕੇਸ਼ਨ ਕੀ ਆ ਜੇ ਨਾ ਪੜ੍ਹਨ ਵਾਲੇ ਹੀ ਜਾਣਦੇ ਐਜੂਕੇਸ਼ਨ ਕੀ ਆ ਐਜੂਕੇਸ਼ਨ ਤੋਂ ਮਾਤਰਾਵਾਂ ਪਰ ਸਰਟੀਫਿਕੇਟ ਡਿਗਰੀਆਂ ਨਹੀਂ ਹੁੰਦੀ ਐਜੂਕੇਸ਼ਨ ਹੁੰਦੀ ਹੈ ਜੀ ਬੋਲੇ ਥਣ ਹਾ ਸਾਤਰੀ ਅਕਾਦ ਇਹ ਪ੍ਰਿੰਸੀਪਲ ਕਰੀਆਵਾਟ ਅੱਜ ਪ੍ਰਿੰਸੀਪਲ ਸਵਰਪਿੰਦ ਬਯਾ ਬਾਬਾ ਆਇਆ ਕੇ ਸ੍ਰੀ ਆਰਤੀ ਕਾਲਜ ਤੁਗਲਵਾਲਾ ਦੇ ਪ੍ਰਿੰਸੀਪਲ ਨੇ ਕਿ ਅਸੀਂ ਤੇ ਮਾਣ ਕਰਦੇ ਹਾਂ ਅੱਜ ਸਾਡੀ ਕੋਲ ਕੋਈ ਜੀਵਨ ਆਉਂਦੇ ਆ ਉਹ ਕੋਈ ਇੰਟਰਸਿੰਗ ਸੰਤੂ ਜੀ ਫੋਨ ਕੀਤੇ ਗੁਰੂ ਗੇਬਰ ਸਰਵਿੰਦਰ ਕਪਾਈ ਜੀ ਪੁੱਛ ਰਹਾ ਜੀ ਉਹ ਕੋਈ ਸੰਤੂ ਜੀ ਉਪਰੀ ਆ ਗਏ ਉਹਨਾਂ ਦੋ ਲਾਈਨਾਂ ਯਾਦ ਆਣੀਆਂ ਸੁਰਜੀਤ ਪਾਤਰ ਜੀ ਕਹਿੰਦੇ ਨੇ ਸੱਚੀਆਂ ਸ਼ਾਖਾਂ ਦੇ ਧੜ ਉੱਤੇ ਸਿਰ ਦੀ ਫਾਸਤੋਰ ਜੁਂਦੇ ਨੇ ਕੱਚੀਆਂ ਸ਼ਾਹਾਂ ਦੇ ਢੜ ਉੱਤੇ ਫਿਰਦੀ ਫਾ ਸੂਰਜ ਹੁੰਦੇ ਨੇ ਤੇ ਤਲਵਾਰਾਂ ਦੇ ਨਾਲ ਕਦੇ ਸੂਰਜ ਨਾ ਕਤਲ ਕਰਾ ਸਕਦੇ ਸੀ ਤੇ ਤਲਵਾਰਾਂ ਦੇ ਨਾਲ ਕਦੇ ਸੂਰਜ ਨਾ ਕਤਲ ਕਰਾ ਦਿੰਦੇ ਉਹ ਔਰ ਤੇਗੇ ਦੇ ਗੁਲਾਰੇ ਵਾਵਾ ਤੇਗੇ ਦੇ ਗੁਲਾਰੇ ਵਾਵਾ ਤੇਰੀਆਂ ਕਹਾਣੀਆਂ ਤੇਗੇ ਦੇ ਗੁਲਾਰੇ ਵਾਵਾ ਤੇਰੀਆਂ ਕਹਾਣੀਆਂ ਯਾਰ ਇਹਨਾਂ ਨੂੰ ਚਾਰਜ ਕਰਨ ਬੋਲੇ ਸੋਨਿਆ ਰੱਬ ਦੀ ਅੱਬਹੁਤ ਵੀ ਦਿਆ ਇਸ ਵਾਰ ਤਾਂ ਜੀ ਨਿਰਮਲ ਕੋਟਲਾ ਜੀ ਜੋ ਪੱਜ ਕੇ ਜਿੰਸੀ ਕੀ ਜੀ ਦਾ ਸਨਮਾਨ ਕਰਾਉਂਦੀ ਜੀ ਜੀ ਨਿਰਮਲ ਕੋਟਲਾ ਨੇ ਤਾਂ ਸੂ ਦੇ ਦੇ ਧੰਨਵਾਦ ਜੀ ਕਵੀ ਗੁਰਵੰਤ ਸਿੰਘ ਜੀ ਕੰਤ ਆਜੋ ਆ ਤੁਹਾਨੂੰ ਕੋਈ ਨਹੀਂ ਆਪੇ ਜਾਂਦੇ ਸਾਨੂੰ ਕੋਈ ਨਹੀਂ ਹੋ ਜਾਓ ਕਰ ਦਿੰਦੀ ਆਪਾਂ ਇੱਥੇ ਪਟਵਾਰੀ ਸਾਹਿਬ ਦੀ ਨਜ਼ਰ ਆ ਰਹੀ ਆਜੋ ਸੁਖਬੀਰ ਸਿੰਘ ਜੀ ਭੁੱਲਰ ਆਜੋ ਜੀ ਮਨਦੀਪ ਕੌਰ ਬਲਜੀ ਹਾਂ ਜੇ ਨਵਜੋਤ ਲਾਕ ਕਰਨਾ ਹੈ ਨਵਜੋਤ ਤੋਂ ਦੇ ਦਿਓ ਇਹ ਨਹੀਂ ਬਾਪੂ ਜੀ ਨੂੰ ਇਹ ਇਹ ਪਾਸੂ ਜੀ ਦੇ ਬਾਪੂ ਜੀ ਨੂੰ ਦੇ ਦਿਓ ਨਹੀਂ ਜਿਹੜੇ ਦੇਣਾ ਹੈ ਉਹ ਪਸਤੀਆ ਗੁਰਦੇ ਦੀਆਂ ਹਾਂ ਦੋਵੇਂ ਫੜ ਦੋ ਜੀ ਸਾਰਿਆਂ ਦਾ ਜੀ ਸmooth ਸਾਫ ਨੂੰ ਬੇਨਤੀ ਆ ਤੇ ਜਿਹੜੇ ਗੁਰਦਿਆਤੀਆਂ ਨੇ ਸਵੇਰੇ ਹੁਣ ਆਪਾਂ ਅੱਜ ਦੀ ਸੰਦੀਪ ਲਾਈਜ਼ੈਂਡ ਸਾਉਂਡ ਪੰਡੋਰੀ ਸਵਾਰ ਗੋਪੀ ਆਹ ਕਾਲੂ ਸਾਹਿਬ 11:00 ਵਜੇ ਭਾਈ ਤੋਂ ਕੋਈ ਨਾ ਕਹਿੰਦੇ ਆ ਨੰਦ ਕਿ ਚਵੀਦੌ ਨਹੀਂ ਚੱਲਣਾ ਚਲਾ ਦੇ ਫਿਰ ਚਲਾਉਣ ਲੱਗਿਆ ਨਾ ਇਹ ਹੋ ਗਿਆ ਦੀ ਇਹਨਾਂ ਦਾ ਐਜ਼ ਅ ਕਵੀ ਸਨਮਾਨ ਠੀਕ ਨੇ ਬੋਲੇ ਸੋਨਿਆਲਾ ਅੱਜ ਆਕਾੜਾ ਤੇ ਹੁਣ ਭਾਜੀ ਅੰਤ ਸਿਖਰ ਹੁਣ ਇੱਕ ਫੇਰ ਬੋਲ ਕੇ ਬਹਿ ਸਾਬ ਦੀ ਕਰਾਂ ਕਿ ਮਿਲਣਾ ਵਿਛੜਨਾ ਦਸਤੂਰ ਹੈ ਜ਼ਿੰਦਗੀ ਦਾ ਮਿਲ ਜਿਹੜੇ ਪ੍ਰਬੰਧ ਕਰ ਰਹੇ ਹਾਂ ਬੱਚਿਆਂ ਨੂੰ ਜਿੰਨਾਂ ਦਾ ਬਹੁਤ ਬਹੁਤ ਧੰਨਵਾਦ ਫੋਟੋ ਭੇਜਦਾ ਵੀ ਮੁੜ ਕੇ ਇਹਨਾਂ ਨੂੰ जसपाल गेल जी जरा जल्दी कर लिया करो बोटो के जागरण तो जसपाल गेल जी सरदार जोगा सवाल आज इस बाद मनदीप सिंह जी आज

ਸਾਨੂੰ ਦੱਸ ਕੇ ਤੇ ਅੱਜ ਦਾ ਪ੍ਰੋਗਰਾਮ ਬਾਰੇ ਦੱਸੋ ਮੇਰਾ ਨਾਮ ਭੁਪਿੰਦਰ ਸਿੰਘ ਸੰਧੂ ਆ ਮੈਂ ਜ਼ਿਲ੍ਹਾ ਪ੍ਰਧਾਨ ਪਰਵਤੀ ਸਿੰਘ ਦੇ ਪ੍ਰਸੰਗ ਅਨੁਸਾਰ ਅੱਜ ਮਜੀਠਾ ਵਿਖੇ ਇੱਕ ਸਕੂਲ ਦੇ ਵਿੱਚ ਸੰਤ ਬਾਬਾ ਬੁੱਢਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੱਭਿਆਚਾਰਕ ਫੰਕਸ਼ਨ ਸੀ ਇਹ ਫੰਕਸ਼ਨ ਜਿਹੜਾ ਸੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਬਰੇਗੰਡ ਸ੍ਰੀ ਗਿੱਤ ਸ਼ਹਾਦਤ ਦੀ ਉਹਨੂੰ ਸਮਰਪਿਤ ਇਹ ਕੀਤਾ ਗਿਆ ਇਹਦੇ ਵਿੱਚ ਜਿੱਥੇ ਅਸੀਂ ਬਰਿਆਰ ਸਿੰਘਾਂ ਨਾਲ ਗੱਲਾਂ ਕੀਤੀਆਂ ਵਿਧਾਲਪਾ ਨਾਲ ਗੱਲਾਂ ਕੀਤੀਆਂ ਉਥੇ ਏਰੀਏ ਦੇ ਇਲਾਕੇ ਦੇ ਬਹੁਤ ਵਧੀਆ ਸ਼ਾਇਰ ਦੋਸਤ ਸਾਡੇ ਜਿਹੜੇ ਉਹ ਵੀ ਇਕੱਠੇ ਹੋਏ ਸੀ ਲੋਕਾਂ ਨੂੰ ਸ਼ਾਇਰੀ ਜਿਹੜੀ ਉਹ ਪੇਸ਼ ਕੀਤੀ ਗਈ ਸ਼ਾਇਰੀ ਦੇ ਵਿੱਚ ਗੁਰੂ ਸਾਹਿਬ ਦੇ ਸ਼ਾਸਤਰ ਨਾਲ ਸੰਬੰਧਿਤ ਜੋ ਵਾਕਿਆਤ ਹੈ ਉਹਨਾਂ ਦਾ ਬਖੂਬੀ ਜ਼ਿਕਰ ਕੀਤਾ ਗਿਆ ਤੇ ਇਸੇ ਤਰ੍ਹਾਂ ਇਸ ਮੁਗੀਠਾ ਇਸ ਇਲਾਕੇ ਦੇ ਵਿੱਚ ਗੁਰਦਾਰਾ ਗੁਰੂ ਕਬਾਦ ਇਸਨੂੰ ਪੁਰਾ ਪਿੰਡ ਦੀ ਜਿਹੜੀ ਕਾਬਲੀਅਤ ਹੈ ਲੱਗੇ ਮੁਹੰਮਦ ਰਫੀ ਦਾ ਪਿੰਡ ਆ ਇਸ ਕਰਕੇ ਇਸ ਇਹ ਇਲਾਕੇ ਦੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬੀਅਤ ਨੂੰ ਤੇ ਦੇਸ਼ ਦੇ ਲੋਕਾਂ ਨੂੰ ਦੇਣਾ ਉਹਦਾ ਵੀ ਜ਼ਿਕਰ ਕੀਤਾ ਗਿਆ ਤਾਂ ਕਿ ਬੱਚਿਆਂ ਦੇ ਵਿੱਚ ਇਤਿਹਾਸ ਦੀ ਗੱਲ ਜਿਹੜੀ ਉਹ ਚੱਲਦੀ ਰਹੇ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਜਿਹੜੇ ਬੱਚੇ ਨੇ ਉਹਨਾਂ ਨੇ ਲੰਮਾ ਸਮਾਂ ਵੱਡੇ ਲੋਕਾਂ ਦੇ ਮੂੰਹ ਆਪਣੇ ਸਿਆਣੇ ਦੋਸਤਾਂ ਦੇ ਮੂੰਹ ਉਹ ਚਰਚਾ ਸੁਣੀ ਹੈ ਜਿਹੜੀ ਸ਼ੈਨ ਉਹਨਾਂ ਨੂੰ ਦਾ ਬੱਚਾ ਪੜਨ ਦੀ ਨਾ ਮਿਲ ਸਕੇ ਸੋ ਅਸੀਂ ਉਹ ਲੋਕ ਜਿਹੜੇ ਔਰਲ ਤੌਰ ਤੇ ਮੁਖਵਤਾਵਰ ਦੇ ਉੱਤੇ ਕੁਛ ਨਾ ਕੁਛ ਜਾਣਕਾਰੀਆਂ ਸਾਂਝੀਆਂ ਕਰਦੇ ਲੋਕਾਂ ਦੇ ਨਾਲ ਉਹ ਮੁਖਤ ਜਾਣਕਾਰੀਆਂ ਜਿਹੜੀਆਂ ਉਹ ਪੀੜੀਦਰ ਪੀੜੀ ਚਲਦੀਆਂ ਨੇ ਇੱਕ ਪੀੜੀ ਤੋਂ ਦੂਜੀ ਪੀੜੀ ਤੱਕ ਦੂਜੀ ਤੋਂ ਤੀਜੀ ਪੀੜੀ ਤੱਕ ਜਿਹਨੂੰ ਆਪਾਂ ਕਹਿੰਦੇ ਨੇ ਬਾਤਾਂ ਵਾਂਗੂ ਇੱਕ ਦੂਜੇ ਦੇ ਅੱਗੇ ਤੋਂ ਅੱਗੇ ਘੁੰਮਦੀਆਂ ਰਹਿੰਦੀਆਂ ਨੇ ਸਾਡੇ ਸ਼ਾਇਰ ਲੋਕ ਸਾਡੇ ਵਿਖਤ ਦੋਸਤ ਜਿਹੜੇ ਆ ਉਹਨਾਂ ਦਾ ਵਿੱਚ ਇਹੀ ਇੱਕ ਗੋਣਾ ਹੈ ਕਿ ਉਹ ਨਿੱਕੀ ਤੋਂ ਨਿੱਕੀ ਬਰੀਕ ਬਣਨੀ ਜਿਹੜੀ ਗੱਲ ਹੈ ਉਹਨੂੰ ਵਿੱਚ ਬਾਖੂਬੀ ਕਹਾਣੀਆਂ ਵਾਂਗ ਸੇਕ ਕਰਦੇ ਨੇ ਸੋ ਇਹ ਕਹਾਣੀਆਂ ਜਿਹੜੀਆਂ ਸਾਡੇ ਬੱਚਿਆਂ ਵਾਸਤੇ ਰੋਸ਼ਨੀ ਆ ਤੇ ਉਹਨਾਂ ਵਾਸਤੇ ਖਜ਼ਾਨਾ ਨੇ ਜੀ ਸਰ ਜੀ ਮੈਂ ਨਰਿੰਦਰ ਸਿੰਘ ਹੈ ਜੀ ਪ੍ਰਗਤੀਸ਼ੀਲ ਲੇਖਕ ਸੰਮਿક્ષા ਦਾ 17 ਜਮੂਰੀ ਕਾਨ ਸਭਾ ਦਾ ਇੱਕ ਸਰ ਸਰਗਰ ਮੈਂਬਰ ਮਜੀਠੇਲਕੇ ਤੋਂ ਅਜਾਰੇ ਹਲਕੇ ਤੋਂ ਅੱਜ ਭਾਰਤ ਦੇ ਇੱਕ ਮਸ਼ਹੂਰ ਕਸਬੇ ਮਜੀਠੇ ਵਿੱਚ ਜਿਸ ਕਸਬੇ ਦੀ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇੱਕ ਵੱਡੀ ਦੇਣ ਹੈ ਉੱਥੇ ਹੀ ਸੰਤ ਬਾਬਾ ਪੁਗਾ ਸਾਹਿਬ ਪਬਲਿਸ਼ਡ ਵਿੱਚ ਇੱਕ ਫੰਕਸ਼ਨ ਤੇ ਕੈਸੇ ਰੂਹ ਨੂੰ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਤਰੁਕ ਇਹਨਾਂ ਦਿਨਾਂ ਭਾਈ ਮਤੀ ਦਾਸ ਜੀ ਭਾਈ ਸਤਿਦਾਸ ਜੀ ਤੇ ਭਾਈ ਗਿਆਨਾ ਜੀ ਦਿੱਲੀ ਚਾਂਦਨੀ ਚੌਕ ਵਿੱਚ ਧਰਮ ਦੀ ਰੱਖਿਆ ਦੇ ਖਾਤਰ ਸ਼ਹਾਦਤ ਪ੍ਰਾਪਤ ਕਰ ਗਏ ਉਸ ਸਮੇਂ ਦੀ ਜ਼ਾਲਮ ਹਕੂਮਤ ਤੋਂ ਔਰ ਸੰਦੇਸ਼ ਉਹਨਾਂ ਦਾ ਸਿਰਫ ਇਹੀ ਸੀ ਕਿ ਧਰਮ ਕਮਾਉਣ ਵਾਲੀ ਚੀਜ਼ ਹੈ ਧਰਮ ਦਿਖਾਵੇ ਵਾਲੀ ਕੋਈ ਚੀਜ਼ ਨਹੀਂ ਹੈ ਉਹ ਆਪਣਾ ਧਰਮ ਨਿਭਾਉਂਦੇ ਹੋਏ ਹਿੰਦੂਸਤਾਨ ਦੇ ਭਾਰਤੀਆਂ ਦੇ ਧਰਮ ਵਾਸਤੇ ਉਹਨਾਂ ਨੇ ਇੱਕ ਲਾਸਾਨੀ ਕੁਰਬਾਨੀ ਦਿੱਤੀ ਅਸੀਂ ਉਸ ਕੁਰਬਾਨੀ ਨੂੰ ਯਾਦ ਕਰਨ ਵਾਸਤੇ ਅੱਜ ਇੱਥੇ ਬਹੁਤ ਸਾਰੀ ਵੱਡੀ ਗਿਣਤੀ ਵਿੱਚਲੇਖਕ ਚਿੰਤਕ ਕਵੀ ਕਵੀਸ਼ਰ ਸਭ ਇਕੱਤਰ ਹੋਏ ਔਰ ਸਾਰਿਆਂ ਨੇ ਆਪਣੇ ਆਪਣੇ ਤੰਗ ਦੇ ਨਾਲ ਗੁਰੂ ਸਾਹਿਬਾਨ ਦੀ ਮਹਿਮਾ ਕੀਤੀ ਧੰਨਵਾਦ ਹਾਂਜੀ ਸਰ ਅੱਜ ਇੱਥੇ ਕਵੀ ਦਰਬਾਰ ਸਕੂਲ ਦੇ ਵਿੱਚ ਆਏ ਜੇ ਤੇ ਕਿਸ ਤਰ੍ਹਾਂ ਲੱਗਾ ਤੁਹਾਨੂੰ हां जी संत बाबा ਪੁੱਟਾ ਜੀ ਜਿਹੜਾ ਪਬਲਿਕ ਸੂਲ ਹੈ ਇਹਦਾ ਬਹੁਤ ਵੱਡਾ ਉਪਰਾਲਾ ਸੀ ਇਹਦੇ ਨਾਲ ਸੰਸਥਾਵਾਂ ਜੁੜੀਆਂ ਨੇ ਸ਼ੰਗਾਰਾ ਸਿੰਘ ਜੀ ਚੈਰੀਟੇਬਲ ਸੰਸਥਾ ਹੈ ਜੀਠਾ ਸਹਿਦਕਾ ਹੈ ਇੱਕ ਹੋਰ ਸੰਸਥਾ ਜਿਹੜੀ ਇਹਨਾਂ ਦੇ ਪਿਤਾ ਦੇ ਨਾਮ 'ਤੇ ਬਣੀ ਹੈ ਨਰਮਨ ਸਿੰਘ ਸਰੂਜੀ ਦੇ ਨਾਮ 'ਤੇ ਉਹ ਸੰਸਥਾਵਾਂ ਦੇ ਰਲ ਕੇ ਬਹੁਤ ਹੀ ਖੂਬਸੂਰਤ ਕਵੀ ਦਰਬਾਰ ਗੋਸ਼ਟੀ ਵਿਚਾਰ ਚਰਚਾ ਦਾ ਪ੍ਰਬੰਧ ਕੀਤਾ ਹੈ ਉਰੇ ਦੇ ਵਿੱਚ ਬਹੁਤ ਨਾਮਵਰ ਕਵੀਆਂ ਨੇ ਹਿੱਸਾ ਲਾਇਆ ਔਰ ਉਹ ਬਹੁਤ ਹੀ ਸੁੰਦਰ ਢੰਗ ਦੇ ਨਾਲ ਉਹਨਾਂ ਦੀ ਇੱਕ ਹਫਤਾਵਾਂ ਦੀ ਪੇਸ਼ਕਾਰੀ, ਕਵਿਤਾ ਦੀ ਪੇਸ਼ਕਾਰੀ, ਕਵੀਸ਼ੀਨੀ ਦੀ ਪੇਸ਼ਕਾਰੀ। ਉਹ ਸਾਰੇ ਦੋਸਤਾਂ ਨੇ ਆ ਕੇ ਇਸ ਸਕੂਲ ਦੇ ਵਿੱਚ ਅਸ਼ੀਰਵਾਦ ਦਿੱਤਾ ਔਰ ਸਕੂਲ ਦੇ ਸੰਚਾਲਕ ਨਵਜੋਤ ਸਿੰਘ ਭੰਗੂ ਹੋਰਾਂ ਨੇ ਉਚੇਚੇ ਤੌਰ ਤੇ ਸਭ ਦਾ ਧੰਨਵਾਦ ਕੀਤਾ ਔਰ ਇਹ ਵੀ ਗੁਜਾਰਸ਼ ਕੀਤੀ ਗਈ ਕਿ ਸਕੂਲ ਇਸ ਸਭ ਦਾ ਉਹਨਾਂ ਦੀ ਹੈ। ਆਓ ਇੱਥੇ ਇਸ ਨਾਲ ਜੁੜੋ। ਤੇ ਇਹਦੇ ਉ ਬਾਅਦ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਲਗਾਤਾਰ ਜਾਰੀ ਰੱਖਣ ਦਾ ਐਲਾਨ ਕੀਤਾ ਤੇ ਗੁਰੂ ਸਾਹਿਬ ਤੋਂ ਅਸ਼ੀਰਵਾਦ ਲਿਆ ਮਹਾਨ શિક્ષੀਤਾਂ ਪਹੁੰਚੀਆਂ ਪ੍ਰਿੰਸੀਪਲ ਸਰਵਣ ਸਿੰਘ ਜੀ ਪ੍ਰੈਸਮਲ ਸਵਾਰਨ ਸਿੰਘ ਪ੍ਰੈਸਮਲ ਸਵਾਰਨ ਸਿੰਘ ਜੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਉਹਨਾਂ ਨੇ ਐਜੂਕੇਸ਼ਨ ਬਾਰੇ ਬਹੁਤ ਸੁੰਦਰ ਗੱਲਾਂ ਕੀਤੀਆਂ ਵੱਡੀਆਂ ਗੱਲਾਂ ਕੀਤੀਆਂ ਔਰ ਅਸੀਂ ਚਾਹੁੰਦੇ ਆ ਇਸ ਤਰ੍ਹਾਂ ਦੇ ਆਦੀਬ ਦੋਸਤ ਇਸ ਤਰ੍ਹਾਂ ਦੇ ਛੇਸ਼ਕਸ਼ੀਅਤਾਂ ਇਸ ਤਰ੍ਹਾਂ ਦੇ ਸ਼ਾਇਰ ਇਸ ਤਰ੍ਹਾਂ ਦੇ ਲੇਖਕ ਇੱਥੇ ਵਾਰ-ਵਾਰ ਜੁੜਦੇ ਰਹਿਣ ਤੇ ਸਕੂਲ ਨੂੰ ਅਸ਼ੀਰਵਾਦ ਦਿੰਦੇ ਰਹਿਣ ਬਹੁਤ ਬਸ਼ਕਰੀ ਸਾਬ ਜੀ ਅੱਜ ਦੇ ਪਿਛੇ ਬਾਰੇ ਦੱਸਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪ੍ਰਿੰਸੀਪਲ ਸਰਦਾਰ ਨਵਜੋਤ ਸਿੰਘ ਜੀ ਮੁਜੀਠਾ ਪੰਗਤ ਸਾਹਿਬ ਇਸ ਉਮ ਦੇ ਵਿੱਚ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਢੇ 350 ਸਾਲਾ ਸਤਵ ਦੀ ਸਮਾਗਮ ਨੂੰ ਸਮਰਪਿਤ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਯਾਦ ਦੇ ਵਿੱਚ ਕਵੀ ਦਰਬਾਰ ਕਰਵਾਇਆ ਗਿਆ ਹੈ ਬਹੁਤ ਹੀ ਅੱਜ ਵੱਖ-ਵੱਖ ਕਵੀਆਂ ਨੇ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਹੋਰ ਗੁਰੂ ਸਾਹਿਬਾਨ ਦੇ ਜੇਮਨ ਤੇ ਜਿਹੜੀ ਆਪਣੀਆਂ ਕਵਤਾ ਰਾਈ ਜਿਹੜੀ ਆ ਇਤਿਹਾਸ ਨੂੰ ਸਰਮਣ ਕੀਤਾ ਹੈ ਤੇ ਜੋ ਨੌਜਵਾਨ ਪੀੜ੍ਹੀ ਨੱਥਿਆਂ ਵੱਲ ਜਾ ਰਹੀ ਆ ਅਸਤਪੋਣੇ ਵੱਲ ਜਾ ਰਹੀ ਆ ਉਹਨਾਂ ਨੂੰ ਪ੍ਰੇਰਣ ਲਈ ਜਿਹੜਾ ਇਹ ਕਵੀ ਦਰਬਾਰ ਬਹੁਤ ਹੀ ਸਲੱਗਿਆ ਜੋ ਗਿਆ ਅਸੀਂ ਬਹੁਤ ਬਹੁਤ ਪ੍ਰਿੰਸੀਪਲ ਪੰਗੂ ਸਾਹਿਬ ਨੂੰ ਸਮੁੱਚੇ ਸਟਾਫ ਨੂੰ ਵਧਾਈ ਦੇਣੇ ਆ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਅੱਜ ਪੰਗੂ ਸਾਹਿਬ ਜਿਹੜਾ ਪ੍ਰੋਗਰਾਮ ਸਕੂਲ ਦੇ ਵਿੱਚ ਕਰਾਇਆ ਵਾ ਅਸਬਾਰੇ ਜਾਣਕਾਰੀ ਜਲਦ ਦੇਓ ਸਾਂਝੀ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਸ਼ੰਗਾਰਾ ਸਿੰਘ ਐਜੂਕੇਸ਼ਨਲ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਜੀਠਾ ਅਤੇ ਸਾਂਧੀਵਾਲ ਦਾ ਸਹਿਤ ਸਭਾ ਮਜੀਠਾ ਵੱਲੋਂ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਿੱਖਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹਾਦਤ ਪੁਰਬ ਨੂੰ ਸਮਰਪਿਤ ਇੱਕ ਮਹਾਨ ਕਵੀ ਦਰਬਾਰ ਅਤੇ ਗੋਸ਼ਟੀ ਕਰਵਾਈ ਗਈ ਗਿਫਟ ਦੇ ਵਿੱਚ ਸਾਡੇ ਕੋਲ ਉੱਚ ਕੋਟੀ ਦੇ ਵਿਦਵਾਨ ਪਹੁੰਚੇ ਜੇ ਮੈਂ ਸ਼ਾਇਰਾਨੀ ਗੱਲ ਕਰਾਂ ਤੇ ਸਾਡੇ ਕੋਲ ਅਚੇਚੇ ਤੌਰ ਤੇ ਡਾਕਟਰ ਦਵਿੰਦਰ ਸਾਹਿਬ ਵੀ ਮਾਲਵੇ ਦੀ ਬਲੰਧ ਹਸਪੀ ਨੇ ਉਹ ਪਹੁੰਚੇ ਉਹਨਾਂ ਦੇ ਨਾਲ ਮੈਡਮ ਨਿਰਮਲ ਕੋਟਲਾ ਵਿਸ਼ਵ ਨਾਰੀ ਸੰਸਥਾ ਪੰਜਾਬ ਤੋਂ ਪਹੁੰਚੇ ਖੋਰ ਬਹੁਤ ਸਾਰੇ ਵਿਦਵਾਨ ਜਿਨ੍ਹਾਂ ਦੇ ਵਿੱਚ ਸਰਦਾਰ ਨਰਿੰਦਰ ਸਿੰਘ ਜੀ ਗਿੱਲ ਸਰਦਾਰ ਕੁਲਦੀਪ ਸਿੰਘ ਜੀ ਕਾੜੂ ਸਰਦਾਰ ਸੁਖਬੀਰ ਸਿੰਘ ਜੀ ਭੁੱਲਰ ਸਰਦਾਰ ਨਰਿੰਦਰ ਸਿੰਘ ਜੀ ਬਹੁਤ ਸਾਰੇ ਲਗਭਗ 20 ਦੇ ਕਰੀਬ ਸ਼ਾਇਰਾ ਨੇ ਸ਼ਿਰਕਤ ਕੀਤੀ ਗੁਰਮੀਲ ਸ਼ਾਮਨਗਰ ਨੇ ਇਸ ਪ੍ਰੋਗਰਾਮ ਦਾ ਜਿਹੜਾ ਆ ਉਹ ਆਗਾਜ਼ ਕੀਤਾ ਜਿਸ ਨੇ ਡਾਕਟਰ ਦਵਿੰਦਰ ਸੈਫੀ ਦੀ ਰਚਨਾ गा ਕੇ ਸਾਰਿਆਂ ਨੂੰ ਮੰਤਰਮੁਖ ਕੀਤਾ ਜੇ ਮੈਂ ਗੱਲ ਕਰਾਂ ਇਸ ਕਵੀ ਦਰਬਾਰ ਤੇ ਗੋਸ਼ਤੀ ਤੋਂ ਇਲਾਵਾ ਅਸੀਂ ਅੱਜ ਸਹਿਤ ਖੇਤਰ ਵਿੱਚ ਵਿਦਿਅਕ ਖੇਤਰ ਵਿੱਚ ਸਮਾਜ ਸੇਵਾ ਦੇ ਖੇਤਰ ਵਿੱਚ ਬੜਮੁਲਾ ਯੋਗਦਾਨ ਪਾਉਣ ਵਾਲੀਆਂ ਤਿੰਨ ਸ਼ਖਸੀਅਤਾਂ ਜਿਸ ਦੇ ਵਿੱਚ ਡਾਕਟਰ ਜਵਿੰਦਰ ਸੈਵੀ ਹੋਣਾ ਨੂੰ ਗਿਆਨ ਵਿਦਿਆ ਪੁਰਸਕਾਰ 2025 ਡਾਕਟਰ ਦਵਿੰਦਰ ਸੈਫੀ ਤੋਂ ਇਲਾਵਾ ਪ੍ਰਿੰਸੀਪਲ ਸਰਬ ਸਿੰਘ ਜੀ ਬਰਕਾਣਾ ਨੂੰ ਵਿਦਿਆਰਥਣ ਪੁਰਸਕਾਰ ਅਤੇ ਅੰਤਰਰਾਸ਼ਟਰੀ ਕਵੀਸ਼ਰ ਭਾਈ ਮਨਜੀਤ ਸਿੰਘ ਜੀ ਸੋਹੀ ਹੁਣਾਂ ਨੂੰ ਕਵੀਸ਼ਰੀ ਰਤਨ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ ਇਹ ਪੁਰਸਕਾਰ ਪ੍ਰਿੰਸੀਪਲ ਸਰਬ ਸਿੰਘ ਜੀ ਬਰਕ ਅਤੇ ਬਾਕੀ ਦੋਵਾਂ ਸ਼ਖਸੀਤਾਂ ਨੂੰ ਪ੍ਰਿੰਸੀਪਲ ਸਰਦਾਰ ਨਿਰਮਲ ਸਿੰਘ ਜੀ ਪੰਗੋ ਯਾਦਗਾਰੀ ਪੁਰਸਕਾਰ ਦੇ ਕੀ ਸਨਮਾਨਿਤ ਕੀਤਾ ਗਿਆ ਤੇ ਅਗਾਹਮੀ ਮੈਂ ਅਤੇ ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਕਾੜੋ ਹੋਣਾਂ ਦੀ ਸੰਸਥਾ ਜਿਨ੍ਹਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਹਮੇਸ਼ਾ ਖੜੇ ਰਹਿੰਦੇ ਨੇ ਉਹ ਅਸੀਂ ਦੋਵੇਂ ਸੰਸਥਾਵਾਂ ਅਗਾਹਮੀ ਇਹ ਐਲਾਨ ਕਰਦੇ ਹਾਂ ਕਿ ਅਸੀਂ ਅਜਿਹੇ ਪ੍ਰੋਗਰਾਮ ਜਿਹੜੇ ਉਹ ਕਰਦੇ ਰਵਾਂਗੇ ਤਾਂ ਕਿ ਛਾਇਰਾਂ ਨੂੰ ਆਪਣੀਆਂ ਰਚਨਾਵਾਂ ਜਿਹੜਾ ਆ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਸਹਾਇਤਾ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ